ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਗੱਲ ਕਰਾਂਗੇ, Punjab ਕਾਂਗਰਸ ਦੇ ਇੱਕ ਡੈਪੂਟੇਸ਼ਨ ਨੇ Punjab ਦੇ ਚੋਣ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਹੈ। Punjab ਦੇ ਚੋਣ ਕਮਿਸ਼ਨਰ ਨਾਲ ਮੁਲਾਕਾਤ ਕਰਕੇ ਉਹਨਾਂ ਸਿੱਟ ਮੁਖੀ ਕੁੰਵਰ ਵਿਜੇ ਪ੍ਰਤਾਪ Singh ਦੇ ਖਿਲਾਫ ਅਕਾਲੀ ਦਲ ਦੀ ਸ਼ਿਕਾਇਤ ਤੇ ਕਾਰਵਾਈ ਨਾ ਕਰਨ ਦੀ ਬੇਨਤੀ ਕੀਤੀ। ਕਾਂਗਰਸੀ ਲੀਡਰਾਂ ਵੱਲੋਂ ਚੋਣ ਕਮਿਸ਼ਨ ਨੂੰ ਕਿਹਾ ਗਿਆ ਹੈ ਕਿ ਅਕਾਲੀ ਦਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ ਨੂੰ ਅਕਾਲੀ ਦਲ ਪ੍ਰਭਾਵਿਤ ਕਰ ਰਿਹਾ ਹੈ। ਕਾਬਿਲ ਜ਼ਿਕਰ ਹੈ, ਅਕਾਲੀ ਦਲ ਨੇ ਕਿਹਾ ਸੀ ਕਿ ਸਿੱਟ ਵਿੱਚ ਇੱਕ ਅਫਸਰ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਿਹਾ ਤੇ ਉਹਨਾਂ ਨੂੰ ਸ਼ੱਕ ਹੈ ਕਿ ਇਸ ਨਾਲ ਚੋਣਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ।
अकालियों ने जो पीठ की पंथ में छुरा घोंपा है, जो जघन्य अपराध किया है, जो पाप किए हैं, उनकी सजा के ऊपर पर्दा डालना चाहते हैं, उससे भागने का प्रयास कर रहे हैं। 1.5 साल गुरु ग्रंथ साहब जी की बेअदबी करने वालों को नहीं पकड़ा इन लोगों ने। कांग्रेस की सरकार बनी, Captain Amrinder Singh जी की रहनुमाई में कमीशन बनाया गया बेअदबी के गुनाहगारों को पकड़ने के लिए और उसके बाद में एसआईटी बनाई गई कि जो लोग जिन्होंने गुरु साहब की बेअदबी की थी और जिन्होंने ये साजिश रची थी, उनको पकड़ा जाए। अब जब कानून के कदम नज़दीक आते जा रहे हैं तो अकाली इलेक्शन कमीशन की ओट में अपने कुकर्मों के ऊपर, अपने पाप के ऊपर पर्दा डालना चाहते हैं, देर करना चाहते हैं।
ਇਸ ਸੰਬੰਧ में ਦੀ ਇਸ ਦਫ਼ਤਰ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ, ਅਕਾਲੀ ਦਲ ਵੱਲੋਂ ਵੀ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਆਫ India ਵੱਲੋਂ ਵੀ ਸਾਨੂੰ ਇੱਕ ਸ਼ਿਕਾਇਤ ਆਈ ਸੀ। ਉਹਨਾਂ ਦਾ ਆਫਿਸ ਤੋਂ ਸਾਡਾ ਆਫਿਸ ਨੂੰ ਮਿਲਿਆ ਸੀ। ਸੋ ਇਸ ਦੇ ਬਾਰੇ ਮੈਂ ਅਸੀਂ ਪੁਲਿਸ ਮਹਿਕਮਾ ਵੱਲੋਂ ਰਿਪੋਰਟ ਮੰਗਿਆ ਗਿਆ। ਸੋ ਉਸ ਤੋਂ ਬਾਅਦ ਇਹ ਰਿਪੋਰਟ ਇਲੈਕਸ਼ਨ ਕਮਿਸ਼ਨ ਆਫ India ਨੂੰ ਭੇਜ ਦਿੱਤੀ ਗਈ ਹੈ। ਸਾਡਾ ਦਫ਼ਤਰ ਦੀ ਕੰਮ ਹੈ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ India ਨੂੰ ਭੇਜਣਾ ਹੈ। ਉਹ ਸਾਡਾ ਕੰਮ ਦੀ ਜਿਹੜੇ ਵੀ ਹੈ ਅਸੀਂ ਮੁਕੰਮਲ ਕਰ ਦਿੱਤਾ।
ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਮਾਮਲੇ ਤੇ ਪਾਕਿਸਤਾਨ ਤੋਂ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਪਤਾ ਲੱਗਿਆ ਕਿ ਭਾਰਤ ਦੇ ਇਤਰਾਜ਼ ਤੋਂ ਬਾਅਦ ਪਾਕਿਸਤਾਨ 10 ਮੈਂਬਰੀ ਕਮੇਟੀ ਤੇ ਨਵੇਂ ਸਿਰੇ ਤੋਂ ਵਿਚਾਰ ਕਰ ਰਿਹਾ ਹੈ। ਕਾਬਲੇ ਜ਼ਿਕਰ ਹੈ, ਭਾਰਤ ਸਰਕਾਰ ਵੱਲੋਂ ਇੱਕ ਪਾਕਿਸਤਾਨ ਦੇ ਖਾਲਿਸਤਾਨੀ ਸਮਰਥਕ ਗੋਪਾਲ ਚਾਵਲਾ ਦੇ ਕਮੇਟੀ ਵਿੱਚ ਰੱਖੇ ਜਾਣ ਦੇ ਨਾਮ ਤੇ ਇਤਰਾਜ਼ ਪ੍ਰਗਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਾਕਿਸਤਾਨ ਵੱਲੋਂ ਇਹ ਸੁਨੇਹਾ ਮਿਲ ਰਿਹਾ ਹੈ ਕਿ ਉਹ ਨਵੇਂ ਸਿਰੇ ਤੋਂ ਵਿਚਾਰ ਕਰ ਰਹੇ ਨੇ। ਭਾਰਤ ਨੇ ਨਾਖੁਸ਼ੀ ਪ੍ਰਗਟ ਕਰਦੇ ਹੋਏ 2 ਅਪ੍ਰੈਲ ਦੀ ਮੀਟਿੰਗ ਨੂੰ ਵੀ ਰੱਦ ਕਰ ਦਿੱਤਾ ਸੀ। ਹੁਣ ਭਾਰਤ ਨੂੰ ਪਾਕਿਸਤਾਨ ਦੇ ਹੋਰ ਸਪਸ਼ਟੀਕਰਨ ਦਾ ਇੰਤਜ਼ਾਰ ਹੈ।
ਉਧਰ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਤਰੁਣ ਚੁੱਘ ਨੇ ਇੱਕ ਵਾਰੀ ਫੇਰ ਪਾਕਿਸਤਾਨ ਦੀ ਨੀਅਤ ਤੇ ਸ਼ੱਕ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਖਾਲਿਸਤਾਨੀ ਸਮਰਥਕਾਂ ਨੂੰ ਤਰਜੀਹ ਦੇ ਰਿਹਾ ਹੈ। ਤਰੁਣ ਚੁੱਘ ਨੇ ਕਿਹਾ ਕਿ ਪਾਕਿਸਤਾਨ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਹੈ। ਤਰੁਣ ਚੁੱਘ ਨੇ Captain Amrinder Singh ਦੀ ਡੇਰਾ ਬਿਆਸ ਦੇ ਮੁਖੀ ਨਾਲ ਮੁਲਾਕਾਤ ਤੇ ਵੀ ਸਵਾਲ ਚੱਕੇ।
ਆਤੰਕਵਾਦੀਆਂ ਨੂੰ ਸਾਹਮਣੇ ਰੱਖ ਕੇ, ਸ਼ੀਲਡ ਬਣਾ ਕੇ ਗੱਲਬਾਤ ਕਰਨਾ ਚਾਹ ਰਹੇ। ਔਰ ਮੈਂ ਭਾਰਤ ਸਰਕਾਰ ਦੇ ਸਟੈਂਡ ਨੂੰ ਸ਼ਲਾਘਾਯੋਗ ਮੰਨਦਾ ਕਿ ਜਿਹੜੇ ਲੋਕ ਹਾਫਿਜ਼ ਸਈਦ, ਜਿਹੜਾ ਆਤੰਕਵਾਦੀ ਹਿੰਦੁਸਤਾਨ ਦੇ ਅੰਦਰ ਗੜਬੜ ਕਰਾਉਣ ਦਾ ਕੰਮ ਕਰ ਰਿਹਾ ਹੈ, ਇੰਟਰਨੈਸ਼ਨਲ ਆਤੰਕਵਾਦੀ ਹੈ, ਉਹਦੇ ਬੰਦੇ ਅੱਗੇ ਕੀਤੇ ਜਾ ਰਹੇ ਨੇ। ਉਹਦੀ ਲਿਸਟ, ਉਹਦੇ ਦੁਆਰਾ ਬਣਾਈ ਗਈ ਲਿਸਟ ਪਾਕਿਸਤਾਨ ਦਾ ਵਿਦੇਸ਼ ਮੰਤਰਾਲੇ ਚਲਾ ਰਿਹਾ। ਭਾਰਤ ਸਰਕਾਰ ਦਾ ਸਟੈਂਡ ਬਿਲਕੁਲ ਠੀਕ ਹੈ। ਪਾਕਿਸਤਾਨ ਨੂੰ ਉਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ।
ਉਧਰ Punjab ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਭਾਰੀ ਬੀਬੀ ਆਸ਼ਾ ਕੁਮਾਰ ਨੇ ਕਿਹਾ ਹੈ ਕਿ Punjab ਦੇ ਵਿੱਚ ਵਿਧਾਇਕਾਂ ਅਤੇ ਮੰਤਰੀਆਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਦਿੱਲੀ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਸ਼ਾ ਕੁਮਾਰੀ ਨੇ ਕਿਹਾ ਕਿ ਜਲਦ ਹੀ Punjab ਦੀਆਂ ਬਾਕੀ ਸੀਟਾਂ ਤੇ ਨਾਮ ਦਾ ਐਲਾਨ ਹੋਏਗਾ। ਉਹਨਾਂ ਕਿਹਾ ਕਿ ਜਿੱਤ ਦਰਜ ਕਰਨ ਵਾਲੇ ਉਮੀਦਵਾਰਾਂ ਨੂੰ ਟਿਕਟ ਦਿੱਤੀ ਜਾਏਗੀ। ਕਾਬਲੇ ਜ਼ਿਕਰ ਹੈ, Punjab ਦੇ ਵਿੱਚ ਕਈ ਮੰਤਰੀ ਅਤੇ ਕਈ ਵਿਧਾਇਕ ਵੀ ਟਿਕਟ ਦੀ ਦੌੜ ਵਿੱਚ ਨੇ ਅਤੇ ਕਈ ਵਿਧਾਇਕ ਅਤੇ ਮੰਤਰੀ ਚੋਣ ਲੜਨਾ ਨਹੀਂ ਚਾਹੁੰਦੇ। ਦੱਸਿਆ ਜਾ ਰਿਹਾ ਹੈ ਕਿ ਮਨਪ੍ਰੀਤ Badal ਨੂੰ ਕਾਂਗਰਸ ਦੀ ਹਾਈ ਕਮਾਂਡ ਲੜਾਉਣਾ ਚਾਹੁੰਦੀ ਹੈ, ਪਰ ਮਨਪ੍ਰੀਤ Badal ਲੜਨ ਦੇ ਇੱਛੁਕ ਨਹੀਂ ਨੇ। ਇਸੇ ਤਰ੍ਹਾਂ ਸੰਗਰੂਰ ਤੋਂ ਮੰਤਰੀ ਵਿਜੇਇੰਦਰ ਸਿੰਗਲਾ ਵੀ ਚੋਣ ਨਹੀਂ ਲੜਨਾ ਚਾਹੁੰਦੇ, ਜਦਕਿ ਰਾਣਾ ਗੁਰਮੀਤ Singh ਸੋਢੀ ਫਿਰੋਜ਼ਪੁਰ ਤੋਂ ਲੜਨਾ ਚਾਹੁੰਦੇ ਨੇ। ਚੱਬੇਵਾਲ ਦੇ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੀ ਹੁਸ਼ਿਆਰਪੁਰ ਤੋਂ ਉਮੀਦਵਾਰ ਬਣਾਇਆ ਗਿਆ ਹੈ। ਇਸ ਕਰਕੇ ਇਸ ਵਾਰ ਕਾਂਗਰਸ ਵਿੱਚ ਵਿਧਾਇਕ ਅਤੇ ਮੰਤਰੀ ਵੀ ਟਿਕਟਾਂ ਲਈ ਵਿਚਾਰੇ ਜਾਣਗੇ।
देखिए, जो Punjab की हमारी सीईसी थी, वो 2 तारीख को हुई, जिसमें Punjab की छः सीट्स जो हैं वो क्लियर हुई हैं। चार हमारे सिटिंग एमपीज़, अमृतसर से औजला जी, जलंधर से संतोख चौधरी जी, लुधियाना से रवनीत बिट्टू जी और गुरदासपुर से सुनील जाखड़ जी, जो कि प्रदेश अध्यक्ष भी हैं, परनीत कौर जी, जो कि पूर्व मंत्री हैं, और होशियारपुर से डॉक्टर चब्बेवाल विधायक भी हैं और एससी सेल के हमारे डिपार्टमेंट के चेयरमैन भी हैं। सात सीटें अभी फैसला होने को है। राहुल गांधी जी अपना नामांकन पत्र दाखिल करने के लिए केरला गए हुए हैं। मुझे लगता है एक दो दिन में आ जाएंगे। उसके बाद बाकी सात जो बची हुई सीटें हैं, उनका भी फैसला हो जाएगा। चाहे आनंदपुर साहिब हो, चाहे भटिंडा हो, चाहे फिरोजपुर हो, जो जीत सकता है उसका नाम जो है उसके ऊपर मोहर लगेगी। सात सीटें बची हुई हैं। दावेदार तो हर सीट पे बहुत सारे हैं, मगर मैं नहीं समझती कि कोई विरोधाभास है। सब एक दूसरे के साथ ही चलेंगे और टिकट का एक बार ऐलान हो जाएगा, कांग्रेस पूरी तरह से जो है यूनाइटेड है और इकट्ठे चलेगी।
ਚੋਣਾਂ ਤੋਂ ਪਹਿਲਾਂ ਜਿੱਥੇ ਲੋਕ ਇਨਸਾਫ ਪਾਰਟੀ ਨੂੰ ਛੱਡ ਕੇ ਇੱਕ ਅਕਾਲੀ ਦਲ ਤੋਂ ਆਏ ਸਾਬਕਾ ਵਿਧਾਇਕ ਪ੍ਰੇਮ ਮਿੱਤਲ ਕਾਂਗਰਸ ਵਿੱਚ ਜਾ ਚੁੱਕੇ ਨੇ, ਉੱਥੇ ਹੀ ਲੋਕ ਇਨਸਾਫ ਪਾਰਟੀ ਦੇ ਇੱਕ ਹੋਰ ਚੋਣ ਲੜ ਚੁੱਕੇ ਆਗੂ ਵਿਪਨ ਕਾਕਾ ਸੂਦ ਲੋਕ ਇਨਸਾਫ ਪਾਰਟੀ ਨੂੰ ਅਲਵਿਦਾ ਆਖ ਗਏ ਨੇ। ਉਹਨਾਂ 2017 ਵਿੱਚ ਹਲਕਾ ਸੈਂਟਰਲ ਤੋਂ ਚੋਣ ਲੜੀ ਸੀ। ਕਾਕਾ ਸੂਦ ਨੇ ਫੇਸਬੁੱਕ ਤੇ ਪੋਸਟ ਕਰਕੇ ਆਪਣੇ ਅਸਤੀਫੇ ਦੀ ਜਾਣਕਾਰੀ ਦਿੱਤੀ ਹੈ। ਮੰਨਿਆ ਜਾ ਰਿਹਾ ਹੈ ਕਿ ਵਿਪਨ ਸੂਦ ਕਾਕਾ ਜਲਦ ਹੀ ਅਕਾਲੀ ਦਲ ਵਿੱਚ ਸ਼ਾਮਲ ਹੋ ਸਕਦੇ ਨੇ। ਵਿਪਨ ਸੂਦ ਕਾਕਾ ਲੋਕ ਇਨਸਾਫ ਪਾਰਟੀ ਦੇ ਖਜ਼ਾਨਚੀ ਸਨ। ਉਧਰ Sukhbir Singh Badal ਨੇ ਜਿੱਥੇ ਬੀਬੀ Navjot ਕੌਰ ਅਤੇ Sidhu ਜੋੜੇ ਨੂੰ ਚੈਲੰਜ ਕੀਤਾ ਹੈ ਕਿ ਉਹ ਜਿੱਥੋਂ ਮਰਜ਼ੀ ਚੋਣ ਲੜ ਲੈਣ, ਅਕਾਲੀ ਦਲ ਦੇ ਮੁਕਾਬਲੇ ਨਹੀਂ ਖੜੇ ਹੋ ਸਕਦੇ। ਇਸ ਤੋਂ ਪਹਿਲਾਂ ਬੀਬੀ ਹਰਸਿਮਰਤ ਕੌਰ Badal ਨੇ ਟਵੀਟ ਕਰਕੇ ਮਨਪ੍ਰੀਤ Badal ਨੂੰ ਬਠਿੰਡਾ ਤੋਂ ਚੋਣ ਲੜਨ ਦਾ ਚੈਲੰਜ ਕੀਤਾ ਸੀ। Sukhbir Badal ਨੇ ਕਿਹਾ ਕਿ ਬੀਬੀ ਹਰਸਿਮਰਤ ਕੌਰ Badal ਦੇ ਖਿਲਾਫ Sidhu ਜੋੜੇ ਚੋਂ ਵੀ ਕੋਈ ਵੀ ਆ ਕੇ ਚੋਣ ਲੜ ਸਕਦਾ ਹੈ। ਕਾਬਲੇ ਜ਼ਿਕਰ ਹੈ, ਚੰਡੀਗੜ੍ਹ ਤੋਂ ਟਿਕਟ ਨਾ ਮਿਲਣ ਤੋਂ ਬਾਅਦ Navjot ਕੌਰ Sidhu ਨੇ ਕਿਹਾ ਸੀ ਕਿ ਉਹ Punjab ਦੇ ਵਿੱਚ ਕਿਤੋਂ ਵੀ ਚੋਣ ਨਹੀਂ ਲੜਨਗੇ। ਚੰਡੀਗੜ੍ਹ ਉਹਨਾਂ ਨੇ ਆਪਣੇ ਚੋਣ ਲੜਨ ਲਈ ਤੈਅ ਕੀਤਾ ਸੀ, ਪਰ ਪਾਰਟੀ ਨੇ ਜਿਸ ਵੀ ਪਵਨ ਕੁਮਾਰ ਬਾਂਸਲ ਨੂੰ ਟਿਕਟ ਦਿੱਤੀ ਹੈ, ਉਹ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨਗੇ।
Sukhbir ਜੀ, Navjot ਕੌਰ Sidhu ਟਿਕਟ ਕੱਟੀ ਹੈ ਚੰਡੀਗੜ੍ਹ ਤੋਂ, ਬਠਿੰਡੇ ਦੀ ਚਰਚਾ ਬੜੀ ਹੈ।
ਯਾਰ, ਮੈਨੂੰ ਤਾਂ ਕੋਈ ਮਰਜ਼ੀ ਆ ਜੇ, ਆਪਾਂ ਨੂੰ ਕੀ ਹੈ? ਉਹਨਾਂ ਦੀ ਪਾਰਟੀ ਦੀ ਆਪਣੀ ਥਿੰਕਿੰਗ ਹੈ। ਯਾਰ, ਮੈਂ ਉਹਨਾਂ ਬਾਰੇ ਕੀ ਕਹਿ ਨਹੀਂ ਸਕਦਾ। ਮੈਂ ਉਹਨਾਂ ਨੂੰ ਜੋ ਮਰਜ਼ੀ ਕਰਨ, ਮੈਂ ਕੀ
ਅੱਜ ਡੇਰਿਆਂ ਦੀ ਰਾਜਨੀਤੀ ਨਹੀਂ ਹੋਊਗੀ, ਕਹਿੰਦੇ ਡੇਰਿਆਂ ਦੀ ਰਾਜਨੀਤੀ ਨਹੀਂ ਹੋਊਗੀ। ਪਹਿਲ ਤਾਂ ਉਹਨਾਂ ਨੇ ਕਰਤੀ ਪਹਿਲੇ ਹੀ।
ਯਾਰ, ਮੈਂ ਦੱਸਾਂ ਕੀ, Captain ਸਾਹਿਬ ਨਖਿੱਧ, ਨਲਾਇਕ, ਨਿਕੰਮਾ ਮੁੱਖ ਮੰਤਰੀ ਹੈ। ਮੈਂ ਉਹਦੇ ਬਾਰੇ ਕੀ ਕਹਾਂ?
ਇੱਕ ਹਰਸਿਮਰਤ ਨੇ ਟਵੀਟ ਕੀਤਾ ਅੱਜ ਮਨਪ੍ਰੀਤ ਨੂੰ ਲੈ ਕੇ ਕਿ ਉਹ ਇੱਥੋਂ ਭੱਜ ਰਹੇ ਨੇ, ਚੋਣ ਨਹੀਂ ਲੜ ਰਹੇ, ਥਰਮਲ ਬੰਦ ਕਰਤਾ ਉਹਨਾਂ ਨੇ, ਲੋਕ ਐਜੀਟੇਸ਼ਨ ਕਰ ਰਹੇ ਉਹਨਾਂ ਦੇ ਖਿਲਾਫ।
ਤਾਂ ਗੱਲ ਤਾਂ ਸਹੀ ਹੈ, ਸਾਰਾ ਕੁਝ ਹੀ ਬੰਦ ਹੀ ਕਰਤਾ। ਮੈਨੂੰ ਲੱਗਦਾ ਰੋਜ਼ ਹੀ ਇੱਥੇ ਟੀਚਰ ਮੁਲਾਜ਼ਮ ਨਾ ਤਨਖਾਹ ਦਿੰਦੇ ਆ, ਸਾਰੀਆਂ ਪੈਨਸ਼ਨਾਂ ਨਹੀਂ ਆਈਆਂ, ਸ਼ਗਨ ਨਹੀਂ ਹੈ, ਖਜ਼ਾਨਾ ਮੰਤਰੀ ਉਹ ਹੈ। ਸਾਡੇ ਟਾਈਮ 'ਚ ਹਰ ਹਰ ਮਹੀਨੇ ਆਉਂਦਾ ਸੀ ਸਾਰਾ ਸਮਾਨ।
ਉਹ ਤਾਂ ਸਟੇਟ ਵੀ ਸਰਕਾਰ ਉਹਨਾਂ ਦੀ ਹੈ।
ਨੇ ਸਟੇਟ 'ਤੇ ਉਹੀ ਮੈਂ ਕਹਿੰਦਾ ਕਿ ਇਹਨਾਂ ਨੂੰ ਕੋਈ ਇੰਟਰਸਟ ਹੀ ਨਹੀਂ। ਤੁਸੀਂ ਦੇਖ ਲਓ, ਬਠਿੰਡੇ ਸ਼ਹਿਰ 'ਚ ਇੱਕ ਨਵੀਂ ਇੱਟ ਲੱਗੀ ਹੈ, ਕੋਈ ਨਵੀਂ ਚੀਜ਼ ਦਿੱਤੀ ਹੈ, ਕੋਈ ਯਾਦ ਹੈ? ਮੈਂ ਉਹਦੀ ਸਪੀਚ ਪੜ੍ਹਦਾ ਹੁੰਦਾ ਸੀ, ਹਰ ਮਹੀਨੇ ਇੱਕ ਫੈਕਟਰੀ ਲਾਉਂਗਾ ਇੱਥੇ। ਤੁਸੀਂ ਤਾਂ ਸੁਣੀ ਹੋਣੀ ਹੈ ਮੈਨੂੰ ਲੱਗਦਾ, ਹਰ ਮਹੀਨੇ ਇੱਕ ਫੈਕਟਰੀ। ਉਹ ਤਾਂ ਮਹਾ ਗੱਪੀ ਆ, ਜਿੰਨੇ ਕਾਂਗਰਸੀ ਆ ਸਾਰੇ ਮਹਾ ਗੱਪੀ ਆ।
ਉਧਰ ਹਲਕਾ ਖਡੂਰ ਸਾਹਿਬ ਵਿਖੇ ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਬਾਕੀ ਉਮੀਦਵਾਰਾਂ ਨੂੰ ਲੈ ਕੇ ਨਵੀਂ ਤਰ੍ਹਾਂ ਦੀ ਸਿਆਸਤ ਗਰਮ ਹੈ। ਟਕਸਾਲੀਆਂ ਦੇ ਉਮੀਦਵਾਰ ਜੇ ਜੇ Singh ਨੂੰ ਕਿਸੇ ਸੂਰਤ ਵਿੱਚ ਟਕਸਾਲੀ ਵਾਪਸ ਨਹੀਂ ਲੈਣਗੇ। ਰਣਜੀਤ Singh ਬ੍ਰਹਮਪੁਰਾ ਨੇ ਇਸ ਗੱਲ ਦਾ ਫੇਰ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਐਚਐਸ ਫੂਲਕਾ ਵੀ ਜਸਟਿਸ ਸਾਬਕਾ ਫੌਜ ਮੁਖੀ ਜੇ ਜੇ Singh ਨੂੰ ਵਾਪਸ ਲੈਣ ਦੀ ਗੱਲ ਕਰ ਰਹੇ ਨੇ। ਉਹਨਾਂ ਕਿਹਾ ਕਿ ਫੂਲਕਾ ਸਾਹਿਬ ਇੱਕ ਪਾਸੜ ਗੱਲ ਕਰ ਰਹੇ ਨੇ। ਹਾਲਾਂਕਿ ਬ੍ਰਹਮਪੁਰਾ ਨੇ ਫੂਲਕਾ ਦੀ ਨਵਾਂ ਮਹਾਗਠਬੰਧਨ ਬਣਾਉਣ ਦੀ ਤਜਵੀਜ਼ ਦਾ ਸਵਾਗਤ ਕੀਤਾ ਹੈ।
ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਜਦੋਂ ਤੋਂ ਇਹ Badal ਪਰਿਵਾਰ ਦਾ ਸਿੱਧਾ ਬਹੁਤ ਵੱਡਾ ਕਬਜ਼ਾ ਹੋ ਗਿਆ, ਇੰਨੀ ਜ਼ਿਆਦਾ ਕਰਪਸ਼ਨ ਆ ਵੀ ਕੋਈ ਵੀ ਕੰਮ ਉੱਥੇ ਹੁੰਦਾ ਵਾ, ਉਹ ਪੈਸੇ ਦੇ ਦੇਣ ਲੈਣ ਤੋਂ ਬਿਨਾਂ ਨਹੀਂ ਹੁੰਦਾ।
ਉਹ ਪੈਸੇ ਕਿੱਥੇ ਜਾਂਦੇ?
ਇਹ ਤਾਂ ਉਹਨਾਂ ਨੂੰ ਪੁੱਛੋ ਕਿੱਥੇ ਜਾਂਦੇ ਉਹਨਾਂ।
ਬ੍ਰਹਮਪੁਰਾ ਸਾਹਿਬ, ਤੁਸੀਂ ਵੀ ਉਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਰਹੇ ਜੋ, ਪਿਛਲੇ 3-4 ਮਹੀਨਿਆਂ ਤੋਂ ਹੀ ਪਾਰਟੀ ਤੋਂ ਵੱਖ ਹੋਏ ਜੋ। ਤੁਹਾਡਾ ਵੀ ਜਿਹੜੇ ਨਾਲ ਸੰਬੰਧਿਤ ਸੀ, ਤੁਹਾਡੇ ਵਰਕਰ ਸੀ, ਉਹ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਈ ਉੱਚੇ ਅਹੁਦਿਆਂ ਦੇ ਉੱਤੇ ਤਾਇਨਾਤ ਕਰਵਾਉਂਦੇ ਨੇ, ਜੋ ਸਿਫਾਰਸ਼ਾਂ ਦੇ ਉੱਤੇ ਚੱਲਦੀਆਂ ਰਹੀਆਂ ਨੇ। ਦੋਸ਼ ਵੀ ਲੱਗਦਾ ਕਿ ਉਹ ਵੀ ਇਸ ਤਰ੍ਹਾਂ ਦੇ ਕਰਪਸ਼ਨ ਦੇ ਵਿੱਚ ਫਸੇ ਨੇ। ਕਿਸ ਤਰ੍ਹਾਂ ਦਾ ਲੱਗਦਾ?
ਦੇਖੋ ਜੀ, ਪਹਿਲੀ ਗੱਲ ਤੇ ਜਿਹੜਾ ਤੁਸੀਂ ਕਹੋ ਵੀ ਤੁਸੀਂ ਅਕਾਲੀ ਦਲ ਦੇ, ਤੁਸੀਂ ਵੀ ਅਕਾਲੀ ਦਲ ਚ ਰਹੇ, ਅਸੀਂ ਹੁਣ ਵੀ ਅਕਾਲੀ ਦਲ ਚ ਹਾਂ, ਪਹਿਲਾਂ ਵੀ ਅਕਾਲੀ ਦਲ ਸਾਂ। ਸਾਡਾ ਜਿਹੜਾ ਵਾ, ਅਸੀਂ ਜੋ ਚਾਹੁੰਦੇ ਆ, ਅਸੀਂ ਚਾਹੁੰਦੇ ਆ ਜਿਹੜਾ ਇਹ ਬਾਦਲਾਂ ਦਾ ਜਿਹੜਾ ਟੱਬਰ ਹੈ, ਪ੍ਰਾਈਵੇਟ ਕੰਪਨੀ ਆ, ਇਹ ਪ੍ਰਾਈਵੇਟ ਕੰਪਨੀ ਬੰਨੇ ਹੋ ਜਾਵੇ ਤੇ ਜਿਸ ਤਰ੍ਹਾਂ 1920 ਦੇ ਵਿੱਚ ਜਿਸ ਅਸੂਲ ਸਿਧਾਂਤ ਨਾਲ ਅਕਾਲੀ ਦਲ ਬਣਿਆ ਸੀ, ਉਹੋ ਜਿਹੇ ਅਕਾਲੀ ਦਲ ਦੀ ਇਹਦੀ ਸ਼ਕਲ ਤੇ ਸੂਰਤ ਜਿਹੜੀ ਆ ਬਣ ਜਾਵੇ। ਬਾਕੀ ਜਿਹੜਾ ਦੂਰ ਆ, ਤੁਸੀਂ ਕਿਹਾ ਵੀ ਤੁਸੀਂ ਵੀ ਉੱਥੇ ਸਾਂ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ, ਅਸੀਂ ਉਹਦੇ ਤੋਂ ਵੀ ਪਹਿਲਾਂ ਰੌਲਾ ਪਾਉਂਦੇ ਰਹੇ ਹਾਂ ਤੇ ਅਸੀਂ ਹੁਣ ਵੀ ਰੌਲਾ ਪਾਉਂਦੇ ਹਾਂ। ਕਾਰਨ ਜਿਹੜਾ ਪਾਰਟੀ ਜਿਹੜਾ ਤੁਸੀਂ ਆਨੇ ਉਹਨਾਂ ਨੂੰ ਛੱਡਿਆ, ਉਹ ਟੱਬਰ ਨੂੰ ਜਿਹੜਾ ਛੱਡਿਆ, ਬਾਦਲਾਂ ਨੂੰ ਛੱਡਿਆ, ਅਸੀਂ ਪਾਰਟੀ ਨਹੀਂ ਛੱਡੀ। ਇਹ ਜਿਹੜਾ ਇਹਨਾਂ ਨੂੰ ਛੱਡਿਆ, ਇਸੇ ਕਰਕੇ ਛੱਡਿਆ ਵੀ ਇਹ ਨੇਰਗਰਦੀ Punjab ਦੇ ਵਿੱਚ ਆਰਥਿਕ ਤੌਰ Punjab ਨੂੰ ਕਮਜ਼ੋਰ ਕੀਤਾ, ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਮਿੱਟੀ ਦੇ ਵਿੱਚ ਮਿਲਾ ਦਿੱਤੀ, ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਕਰ ਲਿਆ, ਸਾਧ ਨੂੰ ਬਿਨਾਂ ਮੰਗਿਆ ਮਾਫੀ ਬਲਾਤਕਾਰ ਸਾਧ ਨੂੰ ਦੇ ਦਿੱਤੀ, ਨਿਰਦੋਸ਼ ਲੋਕਾਂ ਤੇ ਗੋਲੀਆਂ ਚਲਾ ਕੇ, ਸਾਡਾ ਰਾਜ ਪਾਕ ਸੀ, ਸਿੱਖਾਂ ਦਾ ਰਾਜ ਸੀ ਤੇ ਕੋਈ ਬੰਦੇ ਨੂੰ ਕਿਸੇ ਨੂੰ ਫੜਿਆ ਨਹੀਂ, ਕੋਈ ਐਕਸ਼ਨ ਨਹੀਂ ਲਿਆ। ਤੇ ਉਹਦੇ ਨਾਲ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਉਹਨਾਂ ਦੇ ਨਾਲ ਜੱਫੀਆਂ ਪਾਉਂਦੇ ਆ ਤੇ ਉਹਨਾਂ ਦੇ ਕੋਲੋਂ ਵੋਟਾਂ ਲੈਣ ਜਾਂਦੇ ਆ ਤੇ ਉਹਨਾਂ ਦੇ ਕੋਲੋਂ ਜਾ ਕੇ ਪੈਰਾਂ ਨੂੰ ਹੱਥ ਲਾਉਂਦੇ ਆ। ਤੇ ਅਸੀਂ ਤੇ ਛੱਡਤਾ ਇਹਨਾਂ ਨੂੰ।
ਉਧਰ Sukhpal Singh Khaira ਫਰੀਦਕੋਟ ਪਹੁੰਚੇ, ਜਿੱਥੇ ਉਹਨਾਂ ਨੇ ਵੱਖ-ਵੱਖ ਥਾਂ ਜਿੱਥੇ ਮੀਟਿੰਗਾਂ ਕੀਤੀਆਂ, ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਿਸ਼ਵਤਖੋਰੀ ਦਾ ਮੁੱਦਾ ਚੱਕਿਆ। Sukhpal Khaira ਨੇ ਕਿਹਾ ਕਿ ਸਹੀ ਕੰਮ ਕਰਾਉਣ ਲਈ ਵੀ ਰਿਸ਼ਵਤਖੋਰੀ ਦੇਣੀ ਪੈਂਦੀ ਹੈ। ਉਹਨਾਂ ਨੇ ਕਿਹਾ ਕਿ ਸੂਬੇ ਵਿੱਚ ਭ੍ਰਿਸ਼ਟਾਚਾਰ ਅੰਤਾਂ ਤੇ ਪਹੁੰਚ ਗਿਆ। ਉਹਨਾਂ ਸਿਆਸੀ ਆਗੂਆਂ ਅਤੇ ਅਫਸਰਾਂ ਨਾਲ ਮਿਲ ਕੇ ਰਿਸ਼ਵਤਖੋਰੀ ਕਰਨ ਦੇ ਇਲਜ਼ਾਮ ਵੀ ਲਾਏ।
ਕਿਸੇ ਮਿਨਿਸਟਰ ਕੋਲ ਕਰਕੇ ਦੇਖ ਲਓ ਤੇ ਉਹ ਤਾਂ ਆਪਸ ਵਿੱਚ ਲੜੇ ਹੋਏ ਨੇ, ਤੁਹਾਡੀ ਸ਼ਿਕਾਇਤ ਕੌਣ ਸੁਣੂਗਾ ਭਰਾਓ? ਇਸ ਲਈ ਅਸੀਂ ਤਾਂ ਜਿਹੜੇ ਗਰੀਬ ਜਨਤਾ, ਗਰੀਬ ਗੱਠਜੋੜ, ਅਸੀਂ ਇਕੱਠੇ ਹੋ ਕੇ ਤੁਹਾਡੀ ਕਚਹਿਰੀ ਵਿੱਚ ਪੇਸ਼ ਹੋਏ ਹਾਂ। ਤੁਹਾਡੇ ਕੋਲ ਇਹਨਾਂ ਤਾਕਤਵਰ ਰਵਾਇਤੀ ਪਾਰਟੀਆਂ ਜਿਨ੍ਹਾਂ ਦੇ ਕੋਲ ਅਰਬਾਂ ਖਰਬਾਂ ਰੁਪਏ ਨੇ, ਉਹ ਵੀ ਆਉਣਗੇ ਤੁਹਾਡੀ ਕਚਹਿਰੀ 'ਚ, ਪਰ ਇੱਕ ਵਾਰ ਪੁੱਛੋ ਜ਼ਰੂਰ ਕਿ ਸਾਡਾ ਤੁਸੀਂ ਸਵਾਰਿਆ ਕੀ ਆ? Captain ਸਾਹਿਬ ਨੇ ਜਿਹੜੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀਗੀ, ਅੱਜ 2 ਸਾਲ ਦੇ ਰਾਜ ਭਾਗ ਤੋਂ ਬਾਅਦ 16 ਮਾਰਚ ਆ ਹੁਣੇ, ਅੱਜ ਤੋਂ 15 ਦਿਨ ਪਹਿਲਾਂ Captain Amrinder Singh ਨੇ ਟੈਲੀਵਿਜ਼ਨ ਦੇ ਮੂਹਰੇ ਬਹਿ ਕੇ ਦਿਨ ਦਿਹਾੜੇ ਇੱਕ ਚੰਗੇ ਭਲੇ ਸੂਝਵਾਨ ਵਿਅਕਤੀ ਨੇ ਆਪਣੇ ਹੀ ਲੋਕਾਂ ਦੇ ਨਾਲ ਝੂਠ ਬੋਲਿਆ। ਤੁਹਾਨੂੰ ਯਾਦ ਹੈ, ਮੈਂ ਤਿੰਨ ਵਾਅਦੇ ਤਾਂ ਵੱਡੇ ਕੱਢ ਕੇ ਦਿਖਾ ਸਕਦਾ, ਜਿਹਦੇ ਵਿੱਚ ਨਸ਼ੇ ਦਾ ਤਸਕਰ ਦਾ 4 ਹਫ਼ਤਿਆਂ ਵਿੱਚ ਲੱਕ ਤੋੜ ਦੂੰਗਾ। ਦੂਜਾ ਵਾਅਦਾ ਸੀਗਾ ਕਿ ਜਿੰਨੇ ਕਿਸਾਨ ਤੇ ਖੇਤ ਮਜ਼ਦੂਰ ਨੇ, ਉਹਨਾਂ ਦੇ ਕਰਜ਼ੇ ਤੇ ਲਕੀਰ ਮਾਰ ਦੂੰਗਾ। ਤੇ ਤੀਜਾ ਵਾਅਦਾ ਸੀਗਾ, ਹਰ ਘਰ ਨੂੰ ਮੈਂ ਨੌਕਰੀ ਦਊਂਗਾ। ਹੁਣ ਤਿੰਨੇ ਵਾਅਦੇ ਭਰਾਓ, ਆਪਾਂ ਸਾਰੇ ਇਸ ਵਕਤ ਆ ਜ਼ਮੀਨ ਤੇ ਬੈਠੇ ਆ, ਇਮਾਨਦਾਰੀ ਦੇ ਨਾਲ ਆਪਣੇ ਆਪਣੇ ਦਿਲ ਵਿੱਚ ਕਾਂਗਰਸੀਓ ਤੇ ਸਾਰੇ ਇੱਕ ਵਾਰੀ ਧਿਆਨ ਮਾਰ ਕੇ ਦੇਖੋ ਕਿ ਕੀ ਇਹ ਵਾਅਦੇ ਪੂਰੇ ਹੋਏ ਨੇ। ਮੈਂ ਤੁਹਾਨੂੰ ਪੁੱਛ ਸਕਦਾ ਵਾਂ, ਕੀ Punjab ਦੇ ਵਿੱਚ ਨਸ਼ੇ ਬੰਦ ਹੋ ਗਏ? ਮੇਰੇ ਵੀਰੋ, ਦੱਸਿਓ ਜ਼ਰਾ। ਨਹੀਂ ਬੰਦ ਹੋਏ।
ਉਧਰ ਜੱਸੀ ਜਸਰਾਜ ਨੇ ਇੱਕ ਵਾਰੀ ਫੇਰ Bhagwant Mann ਤੇ ਵੱਡੇ ਰਾਜਨੀਤਿਕ ਇਲਜ਼ਾਮ ਲਾ ਦਿੱਤੇ ਨੇ। ਜੱਸੀ ਜਸਰਾਜ ਦਾ ਕਹਿਣਾ ਹੈ ਕਿ Bhagwant Mann ਨੇ ਪਾਰਟੀ ਵਿੱਚੋਂ ਕਈ ਆਗੂਆਂ ਨੂੰ ਕਢਵਾਇਆ ਹੈ। ਉਹਨਾਂ ਕਿਹਾ ਕਿ Bhagwant Mann ਨੂੰ ਜ਼ਿਆਦਾ ਗਰੂਰ ਹੈ। ਜੱਸੀ ਜਸਰਾਜ ਨੇ ਕਿਹਾ ਕਿ Sukhbir Badal ਦੀ ਤਰ੍ਹਾਂ Bhagwant Mann ਨੇ ਵੀ ਬਾਕੀ ਪਾਰਟੀ ਆਗੂਆਂ ਨੂੰ ਖਤਮ ਕੀਤਾ ਹੈ। ਹਾਲਾਂਕਿ Bhagwant Mann ਵੀ ਲਗਾਤਾਰ ਹਰ ਮੰਚ ਤੋਂ ਕਹਿ ਰਹੇ ਨੇ ਕਿ ਜੱਸੀ ਜਸਰਾਜ ਆਪਣੀ ਪਾਰਟੀ ਵੱਲ ਧਿਆਨ ਦੇਣ।
ਪਤਾ ਕੀ ਗੱਲ ਹੈ ਜੀ, ਇੱਕ ਬੰਦੇ ਦਾ ਨੇਚਰ ਪਤਾ ਹੁੰਦਾ, ਸਾਨੂੰ ਪਤਾ ਉਹਨੇ ਮਾਫੀ ਮੰਗਣੀ ਨਹੀਂ। ਜਿਹੜੇ ਬੰਦੇ ਦੇ ਸਾਹਮਣੇ ਉਹ ਤੋਂ ਬਹੁਤ ਉਮਰ 'ਚ ਵੱਡੇ ਤੇ ਆਪਣੇ ਆਪਣੇ ਖਿੱਤੇ ਦੇ superstar doctor Daljit Singh, number 1 eye surgeon of the world, of Asia, ਫਿਰ ਡਾਕਟਰ ਧਰਮਵੀਰ ਗਾਂਧੀ, ਹਰਿੰਦਰ Singh ਖਾਲਸਾ ਤੇ ਛੋਟੇਪੁਰ ਜੱਸੀ ਜਸਰਾਜ ਦੇ ਸਾਹਮਣੇ ਇੰਨੇ ਬੰਦੇ, ਗੁਰਪ੍ਰੀਤ ਘੁੱਗੀ, Sukhpal Khaira ਕੋ ਇੰਨੇ ਬੰਦੇ ਕੱਢਤੇ, ਮਤਲਬ ਕਿ ਸਾਰੇ ਬੰਦੇ ਮਾੜੇ ਸੀ ਯਾਰ, ਕੱਲਾ ਉਹੀ ਚੰਗਾ ਸੀ। ਸਾਨੂੰ ਪਤਾ ਸੀ ਉਹਦਾ ਗਰੂਰ ਐਡਾ ਤਗੜਾ ਆ, ਉਹਨੇ ਮਾਫੀ ਨਹੀਂ ਮੰਗਣੀ। ਇੱਕ ਭਰਾ ਦੇ ਨਾਤੇ ਤੁਸੀਂ ਕਹਿੰਦੇ ਹੋ ਨਾ ਵੀ ਆਰਟਿਸਟ ਭਰਾ ਆ, ਹਾਂ ਬਿਲਕੁਲ ਆਰਟਿਸਟ ਭਰਾ ਆ, ਆਮ ਆਦਮੀ ਪਾਰਟੀ ਦਾ ਮੇਰਾ ਕਲੀਗ ਵੀ ਸੀ, ਪਰ ਅਸੀਂ ਉਹਨੂੰ ਕਹਿੰਦੇ ਆ ਨਾ ਵੀ ਉਹਦੀਆਂ ਅੱਖਾਂ ਵੀ ਪੜ੍ਹਦੇ ਆ, ਉਹਦੇ ਬੁੱਲ ਵੀ ਪੜ੍ਹਦੇ ਆ, ਤੇ ਉਹਦੀ ਅੱਖ ਕੀ ਕਹਿੰਦੀ ਆ, ਉਹਦੇ ਦਿਮਾਗ 'ਚ ਕੀ ਚੱਲਦਾ। ਉਹ ਛੋਟਾ Badal ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਉਦੋਂ। Badal ਦਾ ਕੀ ਸੀਗਾ, ਜੇ ਟੌਹੜਾ ਹੋਇਆ ਤਾਂ ਟੌਹੜੇ ਨੂੰ ਬੁੱਕਲ 'ਚ ਲੈ ਕੇ ਖਤਮ, ਤਲਵੰਡੀ ਹੋਇਆ ਬੁੱਕਲ 'ਚ ਲੈ ਕੇ ਖਤਮ। ਕਹਿੰਦੇ ਜਿਹਨੂੰ ਜੱਫੀ ਪਾ ਲਈ ਉਹ ਸਭ ਦੀਆਂ ਨਾਲ ਦਿਆਂ ਦੀਆਂ ਜੜ੍ਹਾਂ ਵੱਢ ਦਿੰਦਾ ਸੀ, ਕੋਈ ਰੁੱਖ ਉੱਗਣ ਨਹੀਂ ਸੀ ਦਿੰਦਾ। ਆਹੀ ਕੰਮ ਭਗਵਾਨ ਉਹ ਅਸਲ 'ਚ ਉਹਨੇ ਕੀਤਾ। Badal ਸਿਆਣਾ ਇਸ ਗੱਲੋਂ ਆ ਕਿ ਉਹਨੇ ਕੀਤਾ ਬਣ ਕੇ, ਉਹ ਕੁਝ ਬਣ ਕੇ ਉਹਨੇ ਫੇਰ ਹੌਲੀ ਹੌਲੀ ਖੂੰਜੇ ਲਾਏ। ਇਹ ਹਾਲੇ ਬਣਿਆ ਹੈ ਨਹੀਂ ਸੀ, ਇਹਨੇ ਪਹਿਲਾਂ ਹੀ ਖੂੰਜੇ ਲਾਤੇ। ਹੁਣ ਜਦੋਂ ਉਹ ਜਿਹੜੀ ਅਸਰਾਨੀ ਸ਼ੋਲੇ ਫਿਲਮ ਦੇਖੀ ਹੈ ਤੁਸੀਂ, ਉਹ ਜਦੋਂ ਉਹ ਰੋਡ ਰੱਖਦੇ ਆ ਧਰਮਿੰਦਰ ਤੇ ਅਮਿਤਾਭ ਬੱਚਨ ਜੇਲ੍ਹ 'ਚ, ਅਸਰਾਨੀ ਕਹਿੰਦਾ ਆਧੇ ਇਧਰ ਜਾਓ, ਆਧੇ ਇਧਰ ਜਾਓ, ਬਾਕੀ ਮੇਰੇ ਪਿੱਛੇ ਆਓ। ਪਿੱਛੇ ਦੇਖਦਾ, ਪਿੱਛੇ ਕੋਈ ਹੈ ਹੀ ਨਹੀਂ। Bhagwant Mann ਦਾ ਵੀ ਇਹੀ ਹਾਲ ਹੈ।
ਉਧਰ Sukhbir Singh Badal ਨੇ ਅੰਮ੍ਰਿਤਸਰ ਦੇ ਅਟਾਰੀ ਵਿਖੇ ਇੱਕ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਵੀ ਪੁੱਜੇ। Sukhbir Badal ਨੇ ਕਿਹਾ ਕਿ ਕਾਂਗਰਸ ਤੋਂ ਲੋਕ ਅੱਕੇ ਹੋਏ ਨੇ, ਉਹਨਾਂ ਜਿੱਤ ਦਾ ਦਾਅਵਾ ਕੀਤਾ। ਕਾਬਲੇ ਜ਼ਿਕਰ ਹੈ, ਹਰ ਸਿਆਸੀ ਪਾਰਟੀ ਦੀ ਰੈਲੀ ਵਿੱਚ ਅੱਜਕੱਲ ਵੱਡੀ ਗਿਣਤੀ ਵਿੱਚ ਲੋਕ ਪੁੱਜ ਰਹੇ ਨੇ।
ਬਹੁਤ ਵਧੀਆ ਰਿਸਪੌਂਸ ਹੈ। ਤੁਸੀਂ ਦੇਖਿਆ ਪੂਰੇ Punjab 'ਚ ਸਾਡਾ ਸੈਕੰਡ ਰਾਊਂਡ ਸ਼ੁਰੂ ਹੋ ਗਿਆ। ਤੁਸੀਂ ਦੇਖ ਲਓ, ਕਾਂਗਰਸ ਇੰਨਾ ਅਨਇੰਟਰਸਟਿਡ ਹੈ, ਕਾਂਗਰਸ ਇੰਨੀ ਅਨਇੰਟਰਸਟਿਡ ਕਾਂਗਰਸ ਹੈ, ਹਲੇ ਤੱਕ ਉਹਨਾਂ ਘਰੋਂ ਹੀ ਨਹੀਂ ਨਿਕਲੇ। ਜਦੋਂ ਤੱਕ ਅਸੀਂ ਮੈਦਾਨੇ ਫਤਿਹ ਕਰ ਦਾਂਗੇ, ਉਦੋਂ ਤੱਕ ਨਿਕਲ ਗਿਆ। ਯਾਰ, ਮੈਂ ਕਹਿਣਾ ਚਾਹਣਾ, ਮੈਦਾਨ ਉਹਨਾਂ ਆ ਗਏ ਮੈਦਾਨ 'ਚ, ਹੁਣ ਭੁਗਤਣਾ ਪੈਣਾ ਜਿਹੜੀਆਂ ਉਹਨੇ ਕਰਤੂਤਾਂ ਕੀਤੀਆਂ 5 ਸਾਲ। ਲੋਕਾਂ ਦੇ ਸਾਹਮਣੇ ਆਉਣ ਤੇ ਪਤਾ ਲੱਗੂ, ਜਨਤਾ ਉਹਨਾਂ ਨੂੰ ਸਬਕ ਸਿਖਾਊਗੀ।
ਉਧਰ ਜੱਸੀ ਜਸਰਾਜ ਬਰਨਾਲੇ ਵੀ ਪੁੱਜੇ। ਆਪਣੇ ਚੋਣ ਪ੍ਰਚਾਰ ਦੌਰਾਨ ਜੱਸੀ ਜਸਰਾਜ ਨੇ ਹੋਰ ਕੀ ਕੀ ਕਿਹਾ, ਆਓ ਸੁਣ ਲਈਏ।
ਬੜਾ ਮੁੱਦਾ ਸਭ ਤੋਂ ਵੱਡਾ ਜਿਹੜਾ ਅਸੀਂ ਦੇਖ ਰਹੇ ਹਾਂ, ਭ੍ਰਿਸ਼ਟਾਚਾਰ ਤੋਂ ਵੱਡਾ ਮੁੱਦਾ ਕੋਈ ਨਹੀਂ ਜੀ। 2014 ਚ ਉਦੋਂ ਲੋਕ ਕਹਿੰਦੇ ਸੀ ਉੱਥੇ ਹੀ ਕਿਉਂ ਲੜੇ, ਵੀ ਹੁਣ ਜਦੋਂ ਭਾਈ ਬਾਦਲਾਂ ਦੇ ਵਿਰੁੱਧ ਕੋਈ ਖੜਦਾ ਹੀ ਨਹੀਂ ਸੀ। ਇੱਥੋਂ ਦਾ ਐਮਪੀ ਹੈ ਜਿਹੜਾ Bhagwant Mann, ਇਹਨੂੰ ਆਫਰ ਹੋਈ ਸੀ ਸੀਟ ਬਠਿੰਡੇ ਦੀ। ਤਿੰਨ ਵਾਰ Kejariwal ਨੇ ਮਿੰਨਤਾਂ ਕੀਤੀਆਂ, ਉੱਥੇ ਖੜ ਜਾ। ਨਾ, ਮੈਂ ਤਾਂ ਨਹੀਂ ਖੜਦਾ, ਮੈਂ ਆਪਣੇ ਹੋਮ ਟਾਊਨ 'ਚ ਖੜੂੰਗਾ। ਉਦੋਂ ਜਦੋਂ ਕੋਈ ਨਹੀਂ ਖੜਿਆ, ਉਦੋਂ ਜੱਸੀ ਜਸਰਾਜ ਨੂੰ ਮੌਕਾ ਦਿੱਤਾ। ਕਹਿੰਦੇ ਜੀ ਜੱਸੀ ਜੀ ਖੜ ਜਾਓਗੇ ਤੁਸੀਂ? ਉਹ ਸਾਡਾ ਮੁਕਾਬਲਾ ਕਾਂਗਰਸ ਨਾਲ ਹੈ, ਜਿਹਦਾ ਰਾਜ ਹੁੰਦਾ ਆ, ਅਸਲ 'ਚ ਉਹਦੇ ਨਾਲ ਸਾਰਾ ਸਿਸਟਮ ਚੱਲਦਾ। ਅੱਜ Captain Amrinder Singh ਦੀ ਕਰਪਟ ਸਰਕਾਰ ਦਾ ਰਾਜ ਹੈ। ਉਹ Amrinder Singh ਜਿਹੜਾ ਗੁਟਕੇ ਦੀਆਂ ਸਹੁੰਆਂ ਖਾ ਕੇ ਮੁੱਕਰ ਜਾਂਦਾ, ਉਹ Amrinder Singh ਜਿਹੜਾ ਸਾਡੇ Punjabi ਨੌਜਵਾਨਾਂ ਨੂੰ ਸਮਾਰਟਫੋਨ ਦੇ ਲੋਲੀਪੌਪ ਦਿੰਦਾ, ਉਹ Amrinder Singh ਜਿਹੜਾ ਕਹਿੰਦਾ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਤੇ ਕਿਸਾਨਾਂ ਦੀ ਸਭ ਤੋਂ ਜ਼ਿਆਦਾ ਆਤਮ ਹੱਤਿਆ ਇਸ ਏਰੀਏ 'ਚ ਹੋ ਰਹੀ ਹੈ।
ਉਧਰ ਬਿਕਰਮ Singh ਮਜੀਠੀਆ ਨੇ ਵੀ ਬੁਢਲਾਡਾ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਰਾਹੁਲ ਗਾਂਧੀ ਦਾ ਕੇਰਲ ਤੋਂ ਫਾਰਮ ਭਰਨਾ ਇਸ ਗੱਲ ਦਾ ਸੰਕੇਤ ਹੈ ਕਿ ਉਹਨਾਂ ਦੀਆਂ ਜੱਦੀ ਸੀਟਾਂ ਸੁਰੱਖਿਅਤ ਨਹੀਂ ਨੇ। ਉਹਨਾਂ ਕਿਹਾ ਕਿ ਇੰਦਰਾ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨਾਲ ਵੀ ਕਾਂਗਰਸ ਨੂੰ ਕੋਈ ਲਾਹਾ ਨਹੀਂ ਮਿਲਣਾ।
ਮਗਰ ਮੈਂ ਅੱਜ ਕਾਂਗਰਸ ਪਾਰਟੀ ਨੂੰ ਇਹ ਚਾਹੂੰਗਾ ਕਿ Captain Amrinder Singh ਸਾਰੇ ਇਸ ਗੱਲ ਦੀ ਮਾਫੀ ਮੰਗਣ Punjab ਦੇ ਲੋਕਾਂ ਕੋਲੋਂ, ਗੁਰੂ ਨਾਨਕ ਨਾਮ ਲੇਵਾ ਕੋਲੋਂ, ਸ਼੍ਰੀ ਹਰਮੰਦਰ ਸਾਹਿਬ ਤੇ ਨਤਮਸਤਕ ਹੋ ਕੇ ਆਸਥਾ ਰੱਖਣ ਵਾਲੇ ਲੋਕਾਂ ਕੋਲੋਂ, ਜਿਨ੍ਹਾਂ ਨੇ ਪੋਸਟਰ ਕਾਂਗਰਸੀਆਂ ਨੇ ਚਲਾਏ ਹੈ ਪ੍ਰਿਯੰਕਾ ਗਾਂਧੀ ਦੇ "ਇੰਦਰਾ is back", Indira ਦਾ ਵਾਪਸ ਆਉਣਾ Punjab ਦੇ ਲੋਕਾਂ ਨੂੰ ਇਹ ਸੰਕੇਤ ਕੀ ਦੇਣਾ ਕਿ ਜਿਹਨੇ ਸ਼੍ਰੀ ਹਰਮੰਦਰ ਸਾਹਿਬ ਢਹਿ ਢੇਰੀ ਕੀਤਾ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਉਹ ਸਥਾਨ ਨੂੰ ਢਹਿ ਢੇਰੀ ਕਰਨ ਵਾਲੀ ਉਹ ਬੀਬੀ ਇੰਦਰਾ ਗਾਂਧੀ, ਉਹਦੇ ਰੂਪ 'ਚ ਪ੍ਰਿਯੰਕਾ ਗਾਂਧੀ ਨੂੰ ਪੇਸ਼ ਕਰ ਰਿਹਾ। ਇੱਕ ਇਨਸਾਫ ਪਸੰਦ ਜਾਂ Punjabi ਗੁਰੂ ਨਾਨਕ ਨਾਮ ਲੇਵਾ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ। ਜਿਨ੍ਹਾਂ ਨੇ 60 ਸਾਲ ਇਹ ਦੇਸ਼ ਤੇ ਰਾਜ ਕੀਤਾ ਹੋਵੇ ਤੇ ਨਾਰਾ ਹੋਵੇ ਕਾਂਗਰਸ ਦਾ ਹੱਥ ਗਰੀਬ ਦੇ ਨਾਲ, ਉਦੋਂ ਤਾਂ ਗਰੀਬੀ ਨਹੀਂ ਹਟਾਈ ਨਹੀਂ ਗਈ ਉਹਨਾਂ ਤੋਂ, ਗਰੀਬੀ ਵਧਾਤੀ।
ਬੇਰੋਜ਼ਗਾਰੀ ਵਧਾਤੀ, ਅਨਪੜ੍ਹਤਾ ਵਧਾਤੀ। ਇਸ ਲਈ ਅੱਜ ਤਾਂ ਸਿਰਫ ਇਹ ਡਰਾਮਾ ਇਸ ਲਈ ਰਚਿਆ ਕਿਉਂਕਿ ਪਤਾ ਕਿ ਸੀਟਾਂ ਤਾਂ 50 ਨਹੀਂ ਆਉਣੀਆਂ, ਤੇ ਚਲੋ ਇਸੇ ਬਹਾਨੇ ਸੀ ਜੇ 2-4 ਸੀਟਾਂ ਮਿਲ ਜਾਣ, ਮਗਰ ਜਾਨ ਨਹੀਂ ਬਚਣੀ। ਝੂਠ ਬੋਲ ਕੇ ਜਿਨ੍ਹਾਂ ਨੇ ਦੇਸ਼ ਤੇ ਰਾਜ ਕੀਤਾ, ਉਹਨਾਂ ਨੂੰ ਲੋਕਾਂ ਨੇ ਸਬਕ ਸਿਖਾਉਣਾ ਕਾਂਗਰਸ ਪਾਰਟੀ।
ਨਾਲ ਮੀਟਿੰਗ ਕੀਤੀ ਆ ਕਿ ਅਕਾਲੀ ਦਲ ਵੀ ਡੇਰਾ ਮੁਖੀ।
ਦੇਖੋ, ਇਸ ਗੱਲ ਦਾ ਜਵਾਬ ਤਾਂ ਜਾਖੜ ਤੇ ਸੁੱਖੀ ਰੰਧਾਵਾ ਦੇਣ, ਜਿਹੜੇ ਵੱਡੇ ਵੱਡੇ ਬਿਆਨ ਦਾਗ ਰਹੇ ਸਨ, ਹੁਣ ਉਹ ਜਵਾਬ ਦੇਣ। ਜਿਹੜੇ ਕਹਿੰਦੇ ਸੀ ਡੇਰੇ ਬਾਰੇ ਗੱਲਾਂ ਕਰਦੇ ਸੀ, ਹੁਣ ਸੁੱਖੀ ਰੰਧਾਵਾ ਤੇ ਜਾਖੜ ਨੂੰ ਮੇਰਾ ਸਵਾਲ ਹੈ, ਆਪਣਾ ਜਵਾਬ ਦਿਓ।
ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ Singh ਔਜਲਾ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ। ਉਹਨਾਂ ਟਿਕਟ ਮਿਲਣ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਪਰਿਵਾਰਕ ਮੈਂਬਰ ਵੀ ਮੱਥਾ ਟੇਕਣ ਉਹਨਾਂ ਦੇ ਨਾਲ ਪੁੱਜੇ ਹੋਏ ਸਨ। ਗੁਰਜੀਤ Singh ਔਜਲਾ ਨੇ ਦਾਅਵਾ ਕੀਤਾ ਕਿ ਉਹ ਵੱਡੇ ਫਰਕ ਨਾਲ ਸੀਟ ਜਿੱਤਣਗੇ।
ਅੱਜ ਗੁਰੂ ਰਾਮਦਾਸ ਜੀ ਦੇ ਘਰ ਗੁਰੂ ਨਗਰੀ ਦੇ ਸਮੁੱਚੇ ਜਿਹੜੇ ਸੰਗਤ ਹੈ, ਉਹਨਾਂ ਵੱਲੋਂ ਜਿਹੜਾ ਪਿਛਲੇ ਸਮੇਂ 'ਚ ਮੌਕਾ ਦਿੱਤਾ ਗਿਆ ਸੀ, ਅੱਜ ਉਸ ਦਾ ਹੀ ਗੁਰੂ ਘਰ ਅਸੀਂ ਸ਼ੁਕਰਾਨਾ ਕਰਨ ਆਏ ਹਾਂ। ਔਰ ਜਿਹੜੀ ਪਾਰਟੀ ਨੇ ਲੋਕਾਂ ਦੀਆਂ ਭਾਵਨਾ ਨੂੰ ਵੇਖਦੇ ਹੋਏ, ਪਾਰਟੀ ਵਰਕਰ ਦੀ ਭਾਵਨਾ ਨੂੰ ਵੇਖਦੇ ਹੋਏ, ਸੀਨੀਅਰ ਲੀਡਰ ਦੀ ਭਾਵਨਾ ਨੂੰ ਵੇਖਦੇ ਹੋਏ ਟਿਕਟ ਦੇ ਕੇ ਨਿਵਾਜਿਆ ਸ਼੍ਰੀ ਰਾਹੁਲ ਗਾਂਧੀ ਜੀ ਨੇ, Captain Amrinder Singh ਜੀ ਨੇ, ਸਾਡੇ ਮਾਨਯੋਗ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ Singh ਜੀ ਨੇ, ਸੁਨੀਲ ਜਾਖੜ ਜੀ ਔਰ ਸਮੁੱਚੀ ਸੀਨੀਅਰ ਕਾਂਗਰਸ ਲੀਡਰਸ਼ਿਪ। ਔਰ ਅੱਜ ਗੁਰੂ ਦੇ ਘਰ ਫਿਰ ਤੋਂ ਮੇਰੇ ਮਾਂ-ਬਾਪ, ਜਿਨ੍ਹਾਂ ਦਾ ਇੱਕ ਮਨ ਚ ਖਾਹਿਸ਼ ਸੀ ਕਿ ਜਦੋਂ ਵੀ ਇਹ ਉਪਰਾਲਾ ਮਹਾਰਾਜ ਨੇਪਰੇ ਚੜਾਵੇ ਤੇ ਪਹਿਲੋਂ ਅਸੀਂ ਲੈ ਕੇ ਤੈਨੂੰ ਗੁਰੂ ਘਰ ਪਹੁੰਚਣਾ ਹੈ। ਸੋ ਮੈਂ ਰਾਤ ਹੀ ਪਹੁੰਚਿਆ ਹਾਂ ਵਾਪਸ ਔਰ ਹੁਣੇ ਮਾਤਾ ਜੀ ਔਰ ਪਿਤਾ ਜੀ ਦੇ ਨਾਲ ਗੁਰੂ ਘਰ ਦੇ ਦਰਸ਼ਨ ਹਾਜ਼ਰੀਆਂ ਮੇਲੇ ਹਾਜ਼ਰੀ ਲਾਉਣ ਚੱਲੇ ਆ, ਦਰਸ਼ਨ ਕਰਨ ਚੱਲੇ ਆ ਔਰ ਉਹਦਾ ਓਟ ਆਸਰਾ ਲੈਣ ਚੱਲੇ ਆ, ਜਿਹੜੀ ਕਿ ਸਾਡੇ ਬਜ਼ੁਰਗਾਂ ਦਾ ਬੜਾ ਵੱਡਾ, ਹਮੇਸ਼ਾ ਕੋਈ ਕਾਰਜ ਕਰਨਾ ਹੋਵੇ ਤੇ ਗੁਰੂ ਘਰ ਦਾ ਓਟ ਆਸਰਾ ਲੈਂਦੇ ਨੇ ਔਰ ਸ਼ੁਕਰਾਨਾ ਕਰਨ ਚੱਲੇ ਗੁਰੂ।
ਉਧਰ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਵੀ ਆਪਣੇ 9 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਸ਼ਿਵ ਸੈਨਾ ਆਗੂਆਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਉਹਨਾਂ ਕਿਹਾ ਕਿ ਉਹ ਰਾਮ ਮੰਦਰ ਅਤੇ ਗਊ ਹੱਤਿਆ ਦੇ ਮੁੱਦਿਆਂ ਤੇ ਚੋਣਾਂ ਲੜਨਗੇ।
शिवसेना हिंदुस्तान जो Punjab सहित देश के 18 राज्यों में काम कर रही है राजनीतिक क्षेत्र में, शिवसेना हिंदुस्तान में हिंदुस्तान शक्ति सेना, और हम पूरे देश में 50 लोकसभा सीटों पे चुनाव लड़ रहे हैं, जिनमें से आज हम Punjab के, चंडीगढ़ के और हरियाणा के कुछ सीटों की उम्मीदवारों के नाम यहाँ आए हैं। और पहली सूची के अंदर Punjab से 7 लोकसभा सीटों के उम्मीदवारों के नाम हमने इस सूची में जारी किए हैं। और इसी प्रकार संगरूर लोकसभा सीट जहां से आम आदमी पार्टी, पीडीए, अकाली दल, तमाम पार्टियां लड़ रही हैं, वहां से हमने अपनी शिवसेना हिंदुस्तान Punjab महिला शाखा की प्रदेश महासचिव, प्रदेश प्रभारी श्रीमती राजवीर कौर वर्मा संगरूर लोकसभा सीट से उनको प्रत्याशी घोषित किया गया है।
ਉਧਰ ਟਿਕਟ ਮਿਲਣ ਤੋਂ ਬਾਅਦ ਜਲੰਧਰ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਸੰਤੋਖ Singh ਚੌਧਰੀ ਵੀ ਜਲੰਧਰ ਪੁੱਜੇ। ਇਸ ਮੌਕੇ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦਾ ਸਵਾਗਤ ਕੀਤਾ। ਉਹਨਾਂ ਦੇ ਸਮਰਥਕਾਂ ਨੇ ਢੋਲ ਦੀ ਥਾਪ ਤੇ ਭੰਗੜੇ ਪਾ ਕੇ ਖੁਸ਼ੀ ਜ਼ਾਹਰ ਕੀਤੀ। ਚੌਧਰੀ ਜਗਜੀਤ Singh ਨੇ ਕਿਹਾ ਕਿ ਜਿੱਤ ਕੇ ਉਹ ਇਲਾਕੇ ਦੀਆਂ ਸਮੱਸਿਆਵਾਂ ਨੂੰ ਦੂਰ ਕਰਨਗੇ।
ਇਹਨਾਂ ਨੇ ਪਹਿਲਾਂ ਵੀ ਮੈਨੂੰ ਚੁਣ ਕੇ ਭੇਜਿਆ ਸੀ ਪਾਰਲੀਮੈਂਟ। ਜਿਸ ਤਰ੍ਹਾਂ ਮੈਂ ਇਹਨਾਂ ਦੇ ਜੋਸ਼ ਦੇਖ ਰਿਹਾ ਪਬਲਿਕ ਵਿੱਚ, ਮੈਨੂੰ ਪੂਰਾ ਯਕੀਨ ਹੈ ਕਿ ਪਹਿਲੇ ਨਾਲੋਂ ਡਬਲ ਮਾਰਜਨ ਕਰਕੇ ਅਸੀਂ ਰਾਹੁਲ ਗਾਂਧੀ ਜੀ
ਕਾਂਗਰਸ ਪਾਰਟੀ ਦੇ ਇੱਕ ਵਫਦ ਨੇ Punjab ਦੇ ਚੋਣ ਕਮਿਸ਼ਨ ਨਾਲ ਕੀਤੀ ਮੁਲਾਕਾਤ। ਸਿੱਟ ਅਫਸਰ ਖਿਲਾਫ ਅਕਾਲੀ ਦਲ ਦੀ ਸ਼ਿਕਾਇਤ ਨੂੰ ਰੱਦ ਕਰਨ ਦੀ ਕੀਤੀ ਮੰਗ। ਚੋਣ ਕਮਿਸ਼ਨ ਨੇ ਕਿਹਾ ਉਹ ਨਿਰਪੱਖਤਾ ਨਾਲ ਕਰ ਰਹੇ ਨੇ ਪੂਰੇ ਮਾਮਲੇ ਦੀ ਪੜਤਾਲ। ਅਕਾਲੀ ਦਲ ਨੇ ਕਿਹਾ ਸੀ ਸਿੱਟ ਦਾ ਇੱਕ ਆਈਜੀ ਅਕਾਲੀ ਦਲ ਪ੍ਰਤੀ ਰੱਖ ਰਿਹਾ ਹੈ ਮਾੜਾ ਰਵੱਈਆ, ਬਦਲੀ ਦੀ ਕੀਤੀ ਸੀ ਮੰਗ। ਲੋਕ ਇਨਸਾਫ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਲੋਕ ਇਨਸਾਫ ਪਾਰਟੀ ਦਾ ਆਗੂ ਵਿਪਨ ਕਾਕਾ ਸੂਦ ਦੇ ਗਿਆ ਅਸਤੀਫਾ। ਖਜ਼ਾਨਚੀ ਦੇ ਅਹੁਦੇ ਤੇ ਤੈਨਾਤ ਸੀ ਵਿਪਨ ਸੂਦ ਕਾਕਾ ਅਤੇ 2017 ਵਿੱਚ ਲੜ ਚੁੱਕੇ ਨੇ ਲੁਧਿਆਣਾ ਸੈਂਟਰਲ ਤੋਂ ਚੋਣ। ਕਰਤਾਰਪੁਰ ਕੋਰੀਡੋਰ ਮਾਮਲੇ ਤੇ ਨਵੀਂ ਜਾਣਕਾਰੀ ਆਈ ਸਾਹਮਣੇ। ਪਾਕਿਸਤਾਨ ਭਾਰਤ ਦੇ ਇਤਰਾਜ਼ ਤੋਂ ਬਾਅਦ 10 ਮੈਂਬਰੀ ਕਮੇਟੀ ਤੇ ਕਰ ਰਿਹਾ ਦੁਬਾਰਾ ਵਿਚਾਰ। ਭਾਰਤ ਨੇ ਕਮੇਟੀ ਮੈਂਬਰ ਗੋਪਾਲ ਚਾਵਲਾ ਦੇ ਖਾਲਿਸਤਾਨੀ ਹੋਣ ਤੇ ਪ੍ਰਗਟ ਕੀਤਾ ਸੀ ਵਿਰੋਧ। ਭਾਰਤ ਨੂੰ ਪਾਕਿਸਤਾਨ ਦੇ ਜਵਾਬ ਦਾ ਇੰਤਜ਼ਾਰ। Punjab ਕਾਂਗਰਸ ਦੀ ਪ੍ਰਭਾਰੀ ਬੀਬੀ ਆਸ਼ਾ ਕੁਮਾਰੀ ਨੇ ਕਿਹਾ Punjab ਦੀਆਂ ਬਾਕੀ ਸੀਟਾਂ ਤੇ ਜਲਦ ਹੋਏਗਾ ਐਲਾਨ। ਕਿਹਾ ਮੌਜੂਦਾ ਮੰਤਰੀ ਅਤੇ ਵਿਧਾਇਕਾਂ ਨੂੰ ਵੀ ਦਿੱਤੀ ਜਾ ਸਕਦੀ ਹੈ ਟਿਕਟ। ਕਿਹਾ ਜਿੱਤ ਦਰਜ ਕਰਾਉਣ ਵਾਲੇ ਉਮੀਦਵਾਰ ਨੂੰ ਹੀ ਦਿੱਤੀ ਜਾਏਗੀ ਟਿਕਟ। ਅਟਾਰੀ ਵਿਖੇ Sukhbir Badal ਅਤੇ ਬੁਢਲਾਡਾ ਵਿਖੇ ਮਜੀਠੀਆ ਨੇ ਕੀਤੀਆਂ ਚੋਣ ਰੈਲੀਆਂ। ਜੱਸੀ ਜਸਰਾਜ ਅਤੇ Bhagwant Mann ਵੀ ਰੁੱਝੇ ਚੋਣ ਪ੍ਰਚਾਰ ਵਿੱਚ। ਫਰੀਦਕੋਟ ਪਹੁੰਚੇ Sukhpal Singh Khaira. ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਤੇਜ਼ ਕੀਤਾ ਆਪਣਾ ਪ੍ਰਚਾਰ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।